ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੇ ਵਿੱਚ ਲਗਾਤਾਰ ਲੋਕਾਂ ਨੂੰ ਮਿਲ ਰਹੇ ਨੇ, ਉੱਥੇ ਹੀ ਪਟਿਆਲਾ ਤੋਂ ਸਿਮਰਨ ਮਹੰਤ ਵੱਲੋਂ ਉਹਨਾਂ ਦੇ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਜਿੱਥੇ ਸਰਪੰਚ ਮਿੱਠੂ ਦਾ ਵਿਰੋਧ ਕੀਤਾ ਜਾਂਦਾ ਹੈ, ਉੱਥੇ ਹੀ ਮਿੱਠੂ ਸਰਪੰਚ ਦੇ ਸਾਥੀਆਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ।
ਹਾਂਜੀ, ਮੈਂ ਸਿਮਰਨ ਮਹੰਤ ਪਟਿਆਲੇ ਤੋਂ ਹਾਂ ਤੇ ਮੇਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰਾ ਡਿਸਪਿਊਟ ਇਹਦੇ ਨਾਲ ਮਿੱਠੂ ਨਾਲ ਚੱਲ ਰਿਹਾ, ਮਿੱਠੂ ਲੱਡੇ ਨਾਲ, ਜਿਹੜਾ ਆਪਣਾ ਨੂੰ ਇੱਕ ਫਰਜ਼ੀ ਸਰਪੰਚ ਜਾਂ ਆਪਣਾ ਯੂਥ ਕਾਂਗਰਸ ਦਾ ਆਪਣਾ ਨੂੰ ਪ੍ਰਧਾਨ ਦੱਸਦਾ ਫਰਜ਼ੀ। ਇਸ ਬੰਦੇ ਨੇ ਸਾਡੇ ਨਾਲ 50-60 ਲੱਖ ਦੀ ਠੱਗੀ ਲਾ ਕੇ ਇਹ ਆਰਾਮ ਨਾਲ ਸ਼ਾਂਤੀ ਨਾਲ ਇੱਥੇ ਕਾਂਗਰਸ ਦੇ ਵਿੱਚ ਸੱਤਾ ਦੇ ਵਿੱਚ ਆ ਕੇ ਆਪਣੀਆਂ ਟਪੂਸੀਆਂ ਮਾਰਦਾ ਫਿਰਦਾ, ਲੋਕਾਂ ਨੂੰ ਮਿਸਗਾਈਡ ਕਰ ਰਿਹਾ ਹੈ ਔਰ ਲੋਕਾਂ ਨੂੰ ਇਹ ਕਹਿਣਾ ਚਾਹ ਰਿਹਾ ਕਿ ਮੈਂ ਆਪਣਾ ਇਹ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਔਰ ਉਸ ਤੋਂ ਬਾਅਦ ਮੈंने ਐਮਐਲਏ ਦੀ ਲੜਨੀ ਹੈ ਔਰ ਬੜੇ ਬੜੇ ਖਾਬ ਦੇਖ ਰਿਹਾ। ਕਿਹਦੇ ਸਿਰ ਤੇ? ਸਾਡੇ 50 ਲੱਖ ਰੁਪਏ ਦੇ ਸਿਰ ਦੇ ਉੱਤੇ, ਜਿਹਦੀ ਇਨਵੈਸਟੀਗੇਸ਼ਨ ਪਹਿਲਾਂ BOI ਨੇ ਵੀ ਕੀਤੀ, ਬਿਊਰੋ ਆਫ ਇਨਵੈਸਟੀਗੇਸ਼ਨ, ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਸੋ ਇਹ ਖਹਿਰਾ ਸਾਹਿਬ ਨੂੰ ਅਸੀਂ ਅੱਜ ਜਦੋਂ ਇਹਨੇ ਖਹਿਰਾ ਸਾਹਿਬ ਦੀ ਮੀਟਿੰਗ ਰੱਖੀ ਹੋਈ ਸੀ, ਮੇਰਾ ਮੋਟਿਵ ਇਹੀ ਸੀ ਕਿ ਖਹਿਰਾ ਸਾਹਿਬ ਨੂੰ ਔਰ ਜਾ ਕੇ ਪਿੰਡ ਵਾਲਿਆਂ ਨੂੰ ਅਸੀਂ ਇਹ ਜਾਣੂ ਕਰਵਾਈਏ ਕਿ ਇਹ ਬੰਦਾ ਕਿੰਨਾ ਘਟੀਆ ਇਨਸਾਨ ਹੈ। ਸਾਡੇ ਕੋਲ ਇਹਦੇ ਸਾਰੇ ਪ੍ਰੂਫ ਨੇ, ਸਾਰੀਆਂ ਬੈਂਕ ਦੀਆਂ ਟ੍ਰਾਂਜੈਕਸ਼ਨਸ ਨੇ, ਗੂਗਲ ਪੇ ਦੀਆਂ ਟ੍ਰਾਂਜੈਕਸ਼ਨਸ ਨੇ ਔਰ ਉਸ ਤੋਂ ਇਲਾਵਾ ਸਾਰੀਆਂ ਫੋਟੋ। ਇਹਨੇ ਮੈਰਿਜ ਕਰਵਾਈ ਸੀ ਕਿ ਮੇਰੇ ਨਾਲ ਧੱਕੇ ਨਾਲ ਔਰ ਧੱਕਾ ਮੈਰਿਜ ਕਰਵਾ ਕੇ ਇਹਨੇ ਸਾਡੇ ਨਾਲ ਬਹੁਤ ਮੇਰੇ ਨਾਲ ਪੈਸਾ ਲੁੱਟਮਾਰ ਕਰਕੇ ਇਹਨੇ ਮੈਨੂੰ ਸੜਕਾਂ ਦੇ ਉੱਤੇ ਛੱਡ ਦਿੱਤਾ ਇਸ ਬੰਦੇ ਨੇ।
ਅੱਜ ਕੀ ਹੋਇਆ ਸੀ? ਕਦੋਂ ਤੁਸੀਂ ਗਏ? ਕਿੰਨੇ ਵਜੇ ਦੀ ਘਟਨਾ ਹੈ?
ਅੱਜ ਇਹਨਾਂ ਨੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ ਲੱਡੇ ਪਿੰਡ ਦੇ ਵਿੱਚ, ਤੇ ਸੁਖਪਾਲ ਖਹਿਰਾ ਜੀ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਸੀ ਖਹਿਰਾ ਸਾਹਿਬ ਨੂੰ ਕਿ ਵੀ ਇਹ ਕਿੰਨਾ ਕਰਪਟਡ ਬੰਦਾ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਮਿਸਗਾਈਡ ਇਹ ਕਰਦਾ ਕਿ ਨਹੀਂ ਜੀ ਮੇਰਾ ਉਹਨਾਂ ਨਾਲ ਫੈਸਲਾ ਹੋ ਚੁੱਕਿਆ, ਵੀ ਜੋ ਮੇਰਾ ਲੈਣ ਦੇਣ ਸੀ ਮੈंने ਸਾਰਾ ਦਿੱਤਾ, ਸਾਡੇ ਕੋਲ ਕੋਈ ਲੈਣ ਦੇਣ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪੈਸੇ ਦੇ ਕੋਲ ਨੇ ਔਰ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਪਿਆ।
ਕਿੱਥੇ? ਅੱਜ ਹੋਇਆ ਕੀ ਸੀ ਪ੍ਰੋਪਰ, ਕਿਵੇਂ ਤੁਸੀਂ
ਜਦੋਂ ਅਸੀਂ ਸੁਖਪਾਲ ਖਹਿਰਾ ਦੇ ਮੀਟਿੰਗ ਦੇ ਵਿੱਚ ਅਸੀਂ ਪਹੁੰਚੇ ਉੱਥੇ ਰੈਲੀ ਦੇ ਵਿੱਚ, ਤਾਂ ਰੈਲੀ ਦੇ ਵਿੱਚ ਮੇਰੇ ਨਾਲ ਮੇਰੇ 3-4 ਸਾਥੀ ਸੀਗੇ। ਜਦੋਂ ਮੈਂ ਖਹਿਰਾ ਸਾਹਿਬ ਕੋਲ ਗਈ ਕਿ ਮੈंने ਆਪਣਾ ਆਪਣਾ ਪੱਖ ਪੇਸ਼ ਕਰਨਾ, ਵੀ ਮੈਨੂੰ ਪੱਖ ਪੇਸ਼ ਕਰਨ ਦਿਓ, ਇਹਨੇ ਉੱਥੇ ਆਪਣੇ ਗੁੰਡੇ ਤੇ ਕੁਛ ਇਸ ਤਰ੍ਹਾਂ ਦੀ ਲੇਡੀਜ਼ ਖੜਾਈਆਂ ਹੋਈਆਂ ਸੀ, ਕਰੈਕਟਰਲੈਸ ਲੇਡੀਜ਼, ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਵੀ ਤੇ ਮੇਰੇ ਨਾਲ ਵੀ ਬਹੁਤ ਉੱਥੇ ਹੁੱਲੜਬਾਜ਼ੀ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ ਉੱਥੇ ਗਿਆ ਨਾਲ ਔਰ ਮੇਰੇ ਹੱਥ 'ਚੋਂ ਮਾਈਕ ਖੋਹ ਲਿੱਤਾ ਗਿਆ। ਖਹਿਰਾ ਸਾਹਿਬ ਨੂੰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਵੀ ਐਡੇ ਵੱਡੇ ਲੀਡਰ ਨੇ, ਸਗੋਂ ਲੀਡਰ ਨੂੰ ਤਾਂ ਮੇਰਾ ਦੁੱਖ ਸੁਣਨਾ ਚਾਹੀਦਾ ਸੀ। ਉਹ ਵੋਟਾਂ ਦੇ ਆਪਣੀ ਵੋਟਾਂ ਕਰਕੇ ਦੇਖੋ, ਵੋਟਾਂ ਮੰਗਣ ਦੇ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਹੀ ਨਹੀਂ ਸੁਣਿਆ ਨਾ। ਘੱਟੋ ਘੱਟ ਐਟਲੀਸਟ ਜਦੋਂ ਉੱਥੇ ਧੱਕਾ ਮੁੱਕੀ ਹੋਈ ਹੈ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ, ਉਹਨੂੰ ਐਟਲੀਸਟ ਰੁਕਵਾ ਤਾਂ ਸਕਦੇ ਸੀ ਨਾ ਕਿ ਇਸ ਤਰ੍ਹਾਂ ਦੇ ਲੀਡਰ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਦੇ ਲੋਕਾਂ ਨੂੰ ਨਾਲ ਲਾ ਲਾ ਕੇ ਸਾਡਾ ਬੇੜਾ ਗਰਕ ਕਰਵਾਉਣਗੇ ਕਿੰਨਰ ਸਮਾਜ ਦਾ। ਕੀ ਗੱਲ LGBT ਜਿਹੜਾ ਕਿਊ ਹੈ, ਇਹ ਲੋਕ ਸੋਚਦੇ ਨੇ ਕਿ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਸੋ ਇਹੀ ਚੀਜ਼ਾਂ ਦਾ ਨਾਜਾਇਜ਼ ਫਾਇਦਾ ਉਠਾ ਕੇ ਇਹ ਲੋਕ ਸਾਡੇ ਨਾਲ ਇਹ ਅਤਿਆਚਾਰ ਕਰ ਰਹੇ ਨੇ। ਬੋਲੋ।
ਕਿੱਥੇ ਆਏ ਹੋ? ਕੀ
ਮੈਂ ਹੁਣ ਇੱਥੇ ਧੂਰੀ ਥਾਣੇ ਦੇ ਵਿੱਚ ਆਈ ਹਾਂ, ਸਦਰ ਦੇ ਵਿੱਚ, ਔਰ ਇੱਥੇ ਮੈਂ ਆਪਣਾ ਆਪਣਾ ਕੇ ਇੱਕ ਕੰਪਲੇਂਟ ਦਿੱਤੀ ਹੈ ਵੀ ਸਾਡੇ ਨਾਲ ਇਹ ਧੱਕਾ ਮੁੱਕੀ ਕੀਤੀ ਹੈ। ਮੇਰੇ ਉੱਥੇ ਗੱਡੀ ਦੇ ਵਿੱਚ ਇਹਨਾਂ ਨੇ ਮੇਰੇ ਚੇਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਹੈ ਤੇ ਸਾਡਾ ਮੇਰੇ ਚੇਲਿਆਂ ਦਾ ਪਰਸ ਪੁਰਸ ਸਮਾਨ ਸਮੂਨ ਮੁੰਡਿਆਂ ਨੇ, ਜੋ ਉੱਥੇ ਲੇਡੀਜ਼ ਖੜਾਈਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਤੇ ਮੁੰਡੇ ਖੜਾਏ ਹੋਏ ਸੀ ਗੁੰਡੇ ਟਾਈਪ ਦੇ, ਤੇ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਉਹਨਾਂ ਦੇ ਪੈਸੇ ਵੀ ਖੋਏ ਨੇ ਤੇ ਮਾਰ ਕੁੱਟ ਵੀ ਉਹਨਾਂ ਨਾਲ ਕੀਤੀ ਹੈ। ਮੇਰੇ ਮਗਰ ਹੁੱਲੜਬਾਜ਼ੀ ਕੀਤੀ ਹੈ ਤੇ ਮੈਂ ਉੱਥੋਂ ਆਪਣਾ ਜਾਨ ਬਚਾ ਕੇ ਆਈ ਹਾਂ।
ਸੋ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦਾ ਕੀ ਬਿਆਨ ਸਾਹਮਣੇ ਆਉਂਦਾ ਜਾਂ ਸੁਖਪਾਲ ਸਿੰਘ ਖਹਿਰਾ ਦੀ ਕੀ ਮੁਸ਼ਕਲਾਂ ਵੱਧਦੀਆਂ ਨੇ ਜਾਂ ਉਹ ਕਿਵੇਂ ਇਸ ਮਸਲੇ ਨੂੰ ਹੱਲ ਕਰਨਗੇ, ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।